ਬੀਜੀ ਕੁਝ ਦਿਨਾਂ ਤੋਂ ਜ਼ਿਆਦਾ ਹੀ ਔਖੀ ਸੀ। ਕਦੇ-ਕਦੇ ਅੱਖੀਆਂ ਖੋਲ੍ਹਦੀ, ਮੋਹਿੰਦਰ ਕੌਰ ਵੱਲੋਂ ਪੁੱਛਦੀ, ਆਈ ਕਿ ਨਹੀਂ? ਕਦੇ ਆਖਦੀ, ਸਰਬਣ ਦੀ ਬਿੜਕ ਹੋਈ, ਕਿੱਥੇ ਐ ਉਹ? ਆਖੋ ਮੇਰੇ ਕੋਲ ਆਵੇ। ਕਦੇ ਨਿੱਕੇ ਦੋਹਤੇ ਨੂੰ ਯਾਦ ਕਰ ਲਾਡ ਲਡਾਉਣ ਲੱਗਦੀ। ਮੈਂ ਹੈਰਾਨ ਸਾਂ, ਏਦਾਂ ਕਿਉਂ ਕਰੀ ਜਾਂਦੀ? ਫਿਰ ਅਗਲੇ ਦਿਨ ਬੀਜੀ ਦੁਆਲੇ ਰੌਣਕ ਲੱਗ ਗਈ। ਸਰਬਣ ਸਿੰਘ, ਮਹਿੰਦਰ ਕੌਰ, ਪਿੰਡ ਵਾਲੀ ਬੀਰੋ, ਕਾਮਾ, ਛਿੰਦੋ, ਨਿੱਕੇ ਜਵਾਕ, ਚਾਚਾ ਲੰਬੜਦਾਰ ਸਾਰੇ ਆ ਗਏ। ਬੀਜੀ ਆਲੇ-ਦੁਆਲੇ ਐਨੇ ਜੀਅ ਵੇਖ ਫਿਰ ਤੋਂ ਜਿਉਂਦੀ ਹੋ ਗਈ। ਢੇਰ ਸਾਰੀਆਂ ਗੱਲਾਂ ਕੀਤੀਆਂ, ਸਭ ਕੁਝ ਖਾ-ਪੀ ਵੀ ਲਿਆ। ਰਾਤੀਂ ਸੌਣ ਲੱਗਿਆਂ ਬਲਰਾਜ ਨਾਲ ਬਹਿਸ ਹੋ ਗਈ। ਆਖਣ ਲੱਗਾ, ਸਾਰੇ ਆਪਣੇ ਆਪ ਤੇ ਆ ਨਹੀਂ ਸਕਦੇ, ਜ਼ਰੂਰ ਸੁਨੇਹਾ ਘੱਲਿਆ ਹੋਣਾ। ਅੱਗਿਓਂ ਖੜਕ ਕੇ ਜਵਾਬ ਦਿੱਤਾ, ਹਾਂ, ਮੈਂ ਹੀ ਸੁਨੇਹਾ ਘੱਲਿਆ ਸੀ, ਕੁਝ ਗ਼ਲਤ ਕੀਤਾ? ਮੂੰਹ ਜਿਹਾ ਵੱਟ ਲਿਆ। ਸੋਚ ਰਿਹਾ ਸੀ, ਚੰਗੀ ਭਲੀ ਬੀਜੀ ਬਿਨਾਂ ਵਜ੍ਹਾ ਹੀ ਆਲੇ-ਦੁਆਲੇ ਰੌਣਕ ਭਾਲਦੀ ਏ। ਮੈਂ ਬਿਨਾਂ ਕੁਝ ਬੋਲੀ ਨੇ ਪਾਸਾ ਵੱਟਿਆ ਤੇ ਸੌਂ ਗਈ। ਉਸ ਰਾਤ ਬੀਜੀ ਨੇ ਵੀ ਬਿਲਕੁਲ ਤੰਗ ਨਾ ਕੀਤਾ। ਸਵੇਰੇ ਚਾਹ ਦੇਣ ਗਈ ਤਾਂ ਵੇਖਿਆ, ਆਰਾਮ ਨਾਲ ਸੁੱਤੀ ਪਈ ਸੀ, ਸਦੀਵੀ ਨੀਂਦਰ। ਕਈ ਵਾਜਾਂ ਮਾਰੀਆਂ, ਹਿਲਾਇਆ-ਜੁਲਾਇਆ, ਪਰ ਤਾਂ ਵੀ ਨਾ ਜਾਗੀ। ਕੋਲ ਪੱਥਰ ਹੋ ਗਏ। ਬਲਰਾਜ ਨੂੰ ਵੀ ਹੁਣ ਚੰਗੀ ਤਰ੍ਹਾਂ ਅਹਿਸਾਸ ਹੋ ਗਿਆ ਸੀ ਕਿ ਉਹ ਬੁਝਦੇ ਦੀਵੇ ਦੀ ਲਾਟ ਹੀ ਸੀ ਜੋ ਕੱਲ੍ਹ ਆਖ਼ਰੀ ਵੇਰ ਖੁੱਲ੍ਹ ਕੇ ਲਟ-ਲਟ ਬਲੀ ਸੀ।